ਤੂੰ ਦੇਵਾ ਠਾਕਰ ਸਾਧਵੀ ਕਿ ਪ੍ਰਗਿਆ ਠਾਕਰ ਸਾਧਵੀ ਆ, ਜਿਹੜੀ ਮੰਨ ਲਓ ਗਾਉਂ ਦੇ ਬੰਬ ਧਮਾਕਿਆਂ ਦੇ ਵਿੱਚ MP ਜਿੱਤੀ ਸੀ, MP। ਤੇ ਤੁਹਾਡੇ ਜਿਹੜਾ ਮੋਦੀ ਰਾਜ ਆ, ਤੁਹਾਡਾ ਜਿਹੜਾ ਹਿੰਦੂ ਰਾਜ ਆ, ਤੁਹਾਡਾ 46% ਉੱਤੇ ਬਲਾਤਕਾਰੀ, ਅਪਰਾਧੀ, ਕਾਤਲ, ਠੱਗ, ਚੋਰ, ਗੁੰਡੇ, ਬਦਮਾਸ਼ ਬੈਠੇ ਨੇ। ਬੀਬਾ ਜੀ, ਤੂੰ ਉਹਨਾਂ ਨੂੰ ਜਾ ਕੇ ਰੋਕ, ਉਹਨਾਂ ਨੂੰ ਜਿਹੜੀਆਂ ਚੋਣਾਂ ਉਹਨਾਂ ਨੇ ਜਿੱਤੀਆਂ ਨੇ, ਉਹਨਾਂ ਤੇ ਰੋਕ ਲਾ। ਤੈਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਿਸ ਗਿਆ ਤੈਨੂੰ? ਜਦੋਂ ਵੀ ਤੁਸੀਂ ਆਉਣੇ ਹੋ, ਸਿੱਖਾਂ ਤੇ ਹੀ ਆਉਣੇ ਹੋ, ਵਰਦੇ ਹੋ। ਹੁਣ ਦੱਸੋ ਕਿੱਡੀ ਹੈਰਾਨਗੀ ਆ ਬੀਬਾ ਜੀ, ਇਹ ਬਦਮਾਸ਼ ਨਹੀਂ, ਇਹ ਸਿੱਖ ਕੌਮ ਦਾ ਜਿਹੜਾ ਇੱਕ ਅਨਮੋਲ ਹੀਰਾ ਗਾ। ਬਦਮਾਸ਼ ਤਾਂ ਤੁਹਾਡੇ ਅੰਦਰ ਬੈਠੇ ਨੇ। ਤੁਹਾਡੀਆਂ ਜਿਹੜੀਆਂ ਇਹ ਬੋਲੀਆਂ ਕਰਕੇ, ਤੁਹਾਡਾ ਨਫ਼ਰਤ ਕਰਕੇ ਤੁਸੀਂ ਸਿੱਖ ਨਹੁੰ ਦਾ ਜਿਹੜਾ ਲੋਕ ਕਹਿੰਦੇ ਨਾ ਰਿਸ਼ਤਾ ਗਾ, ਲੋਕਾਂ ਨੂੰ ਸਮਝ ਆਉਣੀ ਚਾਹੀਦੀ ਆ, ਅੱਖਾਂ ਤੇ ਜਿਹੜੇ ਪੱਟੀਆਂ ਬੰਨ੍ਹੀ ਫਿਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਅੱਜ MP ਦੀ ਸਹੁੰ ਚੱਕ ਲਈ ਹੈ। ਪਰ ਦੁੱਖ ਤੇ ਹੈਰਾਨੀ ਵਾਲੀ ਗੱਲ ਇਹ ਆ ਕਿ ਜਿਹੜੇ ਲੋਕ ਸੰਵਿਧਾਨ, ਸੰਵਿਧਾਨ, ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਪਾਠ ਪੜ੍ਹਾਉਂਦੇ ਨੇ, ਅੱਜ ਉਹ ਸਾਰੇ ਚੁੱਪ ਨੇ। ਅੱਜ ਉਹਨਾਂ ਦੇ ਮੂੰਹ ਦੇ ਵਿੱਚ ਸਾਰਿਆਂ ਦੇ ਕਹਿ ਦਈਏ ਕਿ ਘੁੰਗਣੀਆਂ ਪਈਆਂ ਹੋਈਆਂ ਨੇ। ਜਿਹੜੇ ਚੀਕ ਚੀਕ ਕੇ ਕਹਿੰਦੇ ਸੀ ਡੈਮੋਕ੍ਰੇਸੀ ਆ ਜੀ, ਡੈਮੋਕ੍ਰੇਸੀ ਆ, ਹੁਣ ਤਾਂ ਤੁਹਾਡੀ ਡੈਮੋਕ੍ਰੇਸੀ ਵੀ ਮੰਨ ਲਈ ਅਗਲੇ ਨੇ, ਸੰਵਿਧਾਨ ਵੀ ਮੰਨ ਲਿਆ ਅਗਲੇ ਨੇ। ਹੁਣ ਤੁਸੀਂ ਲੋਕਤੰਤਰ ਦਾ ਘਾਣ ਕੀਤਾ ਕਿ ਨਹੀਂ ਕੀਤਾ, ਇਹ ਦੱਸੋ ਮੈਨੂੰ। ਅੱਜ ਤੱਕ ਇਤਿਹਾਸ ਦੇ ਵਿੱਚ ਮੈਨੂੰ ਦੱਸ ਦਿਓ, ਜੇ ਕੋਈ ਜਾਣਕਾਰ ਹੋਵੇ, ਕਿ ਇਹ ਕਿਹੜੀ ਸਹੁੰ ਆ ਜਿਹੜੀ ਪਰਦੇ ਦੇ ਉਹਲੇ ਚੁਕਾਈ ਜਾ ਰਹੀ ਆ। ਕੋਈ ਉਹਦੀ ਵੀਡੀਓ ਨਹੀਂ ਆਈ, ਕੋਈ ਉਹਦਾ ਕੁਛ ਹੋਰ ਨਹੀਂ ਆਇਆ ਕਿ ਜਿਹੜੀ ਸਹੁੰ ਆ ਉਹ ਵੀ ਜਿਹਦੀ ਵੀਡੀਓਗ੍ਰਾਫੀ ਨਹੀਂ ਕੀਤੀ ਗਈ। ਇਹ ਕਾਹਦਾ ਡਰ ਆ? ਜਦੋਂ ਲੋਕਾਂ ਨੇ, 4 ਲੱਖ ਲੋਕਾਂ ਨੇ MP ਬਣਾਇਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਵਾਸੀਆਂ ਨੇ, ਤੇ ਅੱਜ ਯਾਰ ਤੁਸੀਂ ਜਿਹੜੀ ਸਹੁੰ ਆ ਉਹ ਵੀ ਤੁਸੀਂ ਗੁਪਤ ਚੁਕਾਉਂਦੇ ਹੋ, ਜਿਹੜਾ ਕਿ ਸਰੇਆਮ ਲੋਕਤੰਤਰ ਦਾ ਘਾਣ ਸਰਕਾਰਾਂ ਕਰ ਰਹੀਆਂ ਨੇ, ਜਾਂ ਮੰਨ ਲਓ ਜਿਹੜਾ ਪ੍ਰਸ਼ਾਸਨ ਆ ਉਹ ਕਰ ਰਿਹਾ ਗਾ। ਕਹਿੰਦੇ ਸੀ 4 ਦਿਨਾਂ ਦੀ ਪਰੋਲ ਆ, ਮੈਂ ਪਹਿਲੇ ਦਿਨ ਕਿਹਾ ਸੀ ਕਿ ਕੋਈ ਪਰੋਲ ਨਹੀਂ ਦੇਣੀ। ਚੱਲ ਫਿਰ ਮੈਂ ਦੂਜੇ ਜਿਹੜਾ ਮੀਡੀਆ ਮਗਰ, ਜਦੋਂ ਸਾਰਾ ਮੀਡੀਆ ਹੀ ਲੱਗ ਗਿਆ ਕਰਨ, ਪਰੋਲ ਮਿਲ ਗਈ, ਪਰੋਲ ਮਿਲ ਗਈ। ਚੱਲ ਫਿਰ ਮੈਨੂੰ ਵੀ ਇਹਨਾਂ ਦਾ ਜਿਹੜਾ ਹੈਗਾ ਕਿ ਕਹਿਣਾ ਦਾ ਭਾਵ ਕਿ ਇਹਨਾਂ ਦੇ ਕੌਲੀ ਚੱਟਾਂ ਦੇ ਮਗਰ ਲੱਗਣਾ ਪਿਆ। ਮੈਂ ਸਾਰੇ ਮੀਡੀਆ ਨੂੰ ਕੌਲੀ ਚੱਟ ਨਹੀਂ ਕਹਿੰਦਾ, ਜ਼ਿਆਦਾਤਰ ਕੌਲੀ ਚੱਟ ਨੇ, ਕੁਝ ਜਿਹੜੇ ਨੇ ਸੱਚ ਬੋਲਦੇ ਨੇ। ਪਰ ਹੈਰਾਨਗੀ ਕੀ ਹੋਈ, ਮਾਤਾ ਪਿਤਾ ਤੋਂ ਤਿੰਨ ਜਣਿਆਂ ਨੂੰ ਵੱਧ ਮਿਲਣ ਨਹੀਂ ਦਿੱਤਾ ਗਿਆ। ਕਹਿੰਦੇ ਬੋਲੇ ਸੋ ਨਿਹਾਲ ਦਾ ਜੈਕਾਰਾ ਨਹੀਂ ਲਾਉਣਾ।
ਤਰ੍ਹਾਂ ਤਰ੍ਹਾਂ ਦੀ ਜਿਹੜੀਆਂ ਗੱਲਾਂ ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਵਿੱਚ ਦੱਸ ਕੇ ਹਟਿਆ। ਬੇਸ਼ੱਕ ਭਾਈ ਅੰਮ੍ਰਿਤਪਾਲ ਸਿੰਘ ਚੜ੍ਹਦੀ ਕਲਾ ਵਿੱਚ ਸਨ। ਸਿੱਖ ਕੌਮ ਦਾ ਯੋਧਾ ਕੋਈ ਵੀ ਆ, ਜਿਨ੍ਹਾਂ ਨੇ 30-30, 32-32 ਸਾਲ ਹੋ ਗਏ ਡੋਲੇ ਤਾਂ ਉਹ ਨਹੀਂ ਕਦੇ, ਪਰ ਇਹ ਭੀਖ ਨਹੀਂ ਮੰਗੀ ਸਿੱਖਾਂ ਨੇ। ਪਰ ਜਿਹੜਾ ਸੰਵਿਧਾਨਕ ਹੱਕ ਹੁੰਦਾ ਗਾ, ਉਹਦੇ ਮੁਤਾਬਕ ਕਾਇਦੇ ਕਾਨੂੰਨ ਮੁਤਾਬਕ ਤੇ ਸਹੁੰ ਚੱਕਣ ਦਾ ਜਿਹੜਾ ਸਾਰਾ ਜਿਹੜਾ ਹੁੰਦਾ ਗਾ, ਬਾਕੀਆਂ ਨੂੰ ਤੁਸੀਂ ਟੀਵੀਆਂ 'ਚ ਦਿਖਾਉਣੇ ਹੋ, ਵੀਡੀਓ ਚਲਾਉਣੇ ਹੋ, ਤੇ ਭਾਈ ਅੰਮ੍ਰਿਤਪਾਲ ਸਿੰਘ ਲਈ ਸਾਰਾ ਕੁਛ ਜਿਹੜਾ ਤੁਸੀਂ ਖਤਮ ਕਰ ਦਿੱਤਾ। ਤੇ ਖਡੂਰ ਸਾਹਿਬ ਵਾਸੀਆਂ ਨੂੰ ਚਾਹੇ ਤੁਸੀਂ ਘੰਟੇ ਹੀ ਮਿਲਾ ਦਿੰਦੇ। ਤੇ ਇੱਕ ਜਿਹੜੀ ਇੱਥੇ ਹੋਰ ਆ, ਮੈਂ ਉਹਦੀ ਵੀਡੀਓ ਤਾਂ ਕੀ ਚਲਾਊਂਗਾ, ਕੀ ਦਿਖਾਊਂਗਾ। ਕੋਈ ਦੇਵਾ ਠਾਕਰ ਸਾਧਵੀ ਆ, ਕਿਲੋ 2 ਕਿਲੋ ਤਾਂ ਉਹਦਾ ਸੋਨਾ ਪਾਇਆ ਹੋਇਆ ਗਾ। ਤੇ ਇਹ ਕਹਿੰਦੇ ਅਸੀਂ ਸਾਧਵੀ ਆ, ਕੋਈ ਕਹਿੰਦਾ ਅਸੀਂ ਬਾਬਾ ਗਾ। ਹੁਣ ਮੈਨੂੰ ਕਿਉਂ ਗੱਲਾਂ ਇਹ ਕਹਿਣੀਆਂ ਪੈ ਰਹੀਆਂ ਨੇ? ਗੱਲਾਂ ਆਪਾਂ ਕਿਸੇ ਦੇ ਫਾਲਤੂ ਕਿਸੇ ਦੇ ਧਰਮ ਦੇ ਵਿੱਚ ਟੰਗ ਨਹੀਂ ਅਡਾਉਂਦੇ, ਪਰ ਇਹਨਾਂ ਦਾ ਸੁਭਾਅ ਕੀ ਬਣ ਗਿਆ, ਸਿੱਖ ਕੌਮ ਦੇ ਹਰੇਕ ਮਸਲੇ ਵਿੱਚ ਟੰਗ ਅਡਾਉਣੀ। ਅੱਜ ਸਾਧਵੀ ਦਾ ਬਿਆਨ ਪੜ੍ਹਿਆ ਤੁਸੀਂ? ਕਹਿੰਦੇ ਦੋਹਰੇ ਕਾਨੂੰਨ ਨੇ, ਕਹਿੰਦੇ ਦਾਊਦ ਇਬਰਾਹਿਮ ਜਿਹੜਾ ਕੋਈ ਹੈਗਾ ਗਾ ਬਦਮਾਸ਼ ਆ, ਕਹਿੰਦੇ ਫਿਰ ਉਹਨੂੰ ਵੀ ਚੋਣ ਲੜਾ ਦਿਓ, ਤੇ ਜਿਹੜੇ ਵੱਡੇ ਵੱਡੇ ਬਦਮਾਸ਼ ਬੈਠੇ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਵੀ ਚੋਣ ਲੜਾ ਦਿਓ। ਹੁਣ ਦੱਸੋ ਕਿੱਡੀ ਹੈਰਾਨਗੀ ਆ ਬੀਬਾ ਜੀ, ਇਹ ਬਦਮਾਸ਼ ਨਹੀਂ, ਇਹ ਸਿੱਖ ਕੌਮ ਦਾ ਜਿਹੜਾ ਇੱਕ ਅਨਮੋਲ ਹੀਰਾ ਗਾ। ਬਦਮਾਸ਼ ਤਾਂ ਤੁਹਾਡੇ ਅੰਦਰ ਬੈਠੇ ਨੇ। ਤੁਹਾਡੀਆਂ ਜਿਹੜੀਆਂ ਇਹ ਬੋਲੀਆਂ ਕਰਕੇ, ਤੁਹਾਡਾ ਨਫ਼ਰਤ ਕਰਕੇ ਤੁਸੀਂ ਸਿੱਖ ਨਹੁੰ ਦਾ ਜਿਹੜਾ ਲੋਕ ਕਹਿੰਦੇ ਨਾ ਰਿਸ਼ਤਾ ਗਾ, ਲੋਕਾਂ ਨੂੰ ਹੁਣ ਸਮਝ ਆਉਣੀ ਚਾਹੀਦੀ ਆ। ਅੱਖਾਂ ਤੇ ਜਿਹੜੇ ਪੱਟੀਆਂ ਬੰਨ੍ਹੀ ਫਿਰਦੇ ਨੇ ਉਹ, ਅਸੀਂ ਜੇ ਇਸ ਤੋਂ ਤੁਹਾਡੇ ਤੇ ਮਾੜਾ ਜਿਹਾ ਕੋਈ ਵਾਰ ਕਰਦਾ, ਅਸੀਂ ਫਿਰ ਵੀ ਰਹਿਮ ਦਿਲੀ ਨਾਲ ਕਰਦੇ ਹਾਂ ਕਿ ਬਹੁਤ ਤੇਰਾ ਮਾੜਾ ਹੋਇਆ। ਤੁਸੀਂ ਸਾਡੇ ਤੇ ਇਹੋ ਜਿਹਾ ਵਾਰ ਕਰਦੇ ਹੋ। ਅਸੀਂ ਚੱਲ ਬੀਬਾ ਤੂੰ, ਅਸੀਂ ਕਦੋਂ ਕਿਹਾ ਨਾ ਉਹ ਚੋਣ ਲੜਨ, ਲੜਾ ਲਓ, ਤੁਹਾਡੀ ਸਰਕਾਰ ਆ, ਮੋਦੀ ਆ ਤੁਹਾਡਾ, ਖੜ੍ਹੇ ਕਰ ਲਓ, ਅਸੀਂ ਕਦੋਂ ਰੋਕਿਆ ਕਿਸੇ ਨੂੰ? ਤੁਹਾਡੀ ਬਦਮਾਸ਼ ਉਹ ਪ੍ਰਗਿਆ ਜਿਹੜੀ ਇੱਕ ਤੂੰ ਦੇਵਾ ਠਾਕਰ ਸਾਹਿਬ ਵੀ, ਇੱਕ ਪ੍ਰਗਿਆ ਠਾਕਰ ਸਾਹਿਬ ਵੀ ਹੈ ਜਿਹੜੀ ਮੰਨ ਲਓ ਗਾਉਂ ਦੇ ਬੰਬ ਧਮਾਕਿਆਂ ਦੇ ਵਿੱਚ MP ਜਿੱਤੀ ਸੀ, MP। ਤੇ ਤੁਹਾਡੇ ਜਿਹੜਾ ਮੋਦੀ ਰਾਜ ਆ ਤੁਹਾਡਾ, ਜਿਹੜਾ ਹਿੰਦੂ ਰਾਜ ਆ ਤੁਹਾਡਾ, 46% ਉਹ 'ਤੇ ਬਲਾਤਕਾਰੀ, ਅਪਰਾਧੀ, ਕਾਤਲ, ਠੱਗ, ਚੋਰ, ਗੁੰਡੇ, ਬਦਮਾਸ਼ ਬੈਠੇ ਨੇ। ਬੀਬਾ ਜੀ, ਤੂੰ ਉਹਨਾਂ ਨੂੰ ਜਾ ਕੇ ਰੋਕ, ਉਹਨਾਂ ਨੂੰ ਜਿਹੜੀਆਂ ਚੋਣਾਂ ਉਹਨਾਂ ਨੇ ਜਿੱਤੀਆਂ ਨੇ, ਉਹਨਾਂ ਤੇ ਰੋਕ ਲਾ। ਤੈਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਿਸ ਗਿਆ ਤੈਨੂੰ?
ਜਦੋਂ ਵੀ ਤੁਸੀਂ ਆਉਣੇ ਹੋ, ਸਿੱਖਾਂ ਤੇ ਹੀ ਆਉਣੇ ਹੋ, ਵਰਦੇ ਹੋ। ਆਪਦੀ ਤੂੰ ਮਸ਼ਹੂਰੀ ਖੱਟਣ ਦੀ ਮਾਰੀ ਪਾ ਕੇ ਕਿੱਲਾ 2 ਕਿੱਲੇ ਕਿਲੋ ਸਿਉਣਾ, ਕਦੇ ਪੱਗ ਬੰਨ੍ਹ ਲੈਂਦੀ ਆ, ਕਦੇ ਵਾਲ ਜਿਹੇ ਖਿੰਡਾ ਲੈਂਦੀ ਆ, ਕਦੇ ਕੁਛ ਕਰ ਲੈਂਦੀ ਆ। ਮੈਂ ਤੁਹਾਡੇ ਤੇ ਬੋਲਣਾ ਨਹੀਂ ਚਾਹੁੰਦਾ ਸੀ, ਬਹੁਤ ਟਾਈਮ ਦਾ ਚੁੱਪ ਸੀ। ਤੂੰ ਸਿੱਖਾਂ ਦੇ ਪਹਿਲਾਂ ਸਿੱਖਾਂ ਦੇ ਵਾਹ ਵਾਹ ਖੱਟਦੀ ਆ, ਸਿੱਖ ਗੁਰੂਆਂ ਦਾ ਜਿਹੜਾ ਤੂੰ ਕਹਿਣੀ ਆ ਕਿ ਬਹੁਤ ਚੰਗੇ ਨੇ, ਬਹੁਤ ਉਹ ਨੇ, ਅਸੀਂ ਉਹਨਾਂ ਦੇ ਪੁੱਤਰ ਆਂ। ਦੱਸ ਅੰਮ੍ਰਿਤਪਾਲ ਸਿੰਘ ਨੇ ਕੀ ਗੁਨਾਹ ਕੀਤਾ ਸੀ? ਮੈਂ ਦੇਵਾ ਠਾਕਰ ਸਾਧਵੀ ਨੂੰ ਪੁੱਛਦਾਂਗਾ, ਤੂੰ ਇਹ ਦੱਸ ਦੇ ਕੀ ਉਹਨੇ ਜਿਹੜਾ ਹੈਗਾ ਗਾ ਇਹੋ ਜਿਹਾ ਬੰਬ ਚਲਾ ਦਿੱਤਾ? ਮਾਲੇਗਾਂਵ ਦੇ ਬੰਬ ਧਮਾਕਿਆਂ ਦੇ ਵਿੱਚ ਪ੍ਰਗਿਆ ਸਾਧਵੀ ਠਾਕਰ ਆ ਜਿਹੜੀ, ਦੱਸ ਉਹ ਜਿੱਤੀ ਆ ਕਿ ਨਾ MP? ਫੂਲਨ ਦੇਵੀ ਨੇ ਜਿਹੜੇ ਕਿੰਨੇ ਬੰਦੇ ਮਾਰ ਕੇ ਤੇ ਉਹ ਤੁਹਾਡੀ ਜਿਹੜੀ ਜਿੱਤੀ ਆ ਕਿ ਨਹੀਂ ਜਿੱਤੀ? ਤੁਹਾਡੇ 'ਚ ਮੈਂ ਪਹਿਲਾਂ ਕਹਿ ਕੇ ਹਟਿਆਂਗਾ, ਠੱਗ, ਚੋਰ, ਬਦਮਾਸ਼, ਬਲਾਤਕਾਰੀ ਬੈਠੇ ਨੇ 46% BJP 'ਚ, ਕੱਢ ਉਹਨਾਂ ਨੂੰ ਬਾਹਰ ਜੇ ਤੁਹਾਡੇ ਤੇ ਹਿੰਮਤ ਹੈ, ਬੋਲ ਤੂੰ ਮੋਦੀ ਦੇ ਮੂਹਰੇ। ਜਦੋਂ ਵੀ ਲਾਈਏ ਤੂੰ ਅੰਮ੍ਰਿਤਪਾਲ, ਅੰਮ੍ਰਿਤਪਾਲ। ਸਾਡੇ ਸਿੱਖਾਂ ਨੂੰ ਤੁਸੀਂ ਮਾਰ ਮੁਕਾ ਦਿੱਤਾ, ਸਾਡੇ ਸਿੱਖਾਂ ਨੂੰ ਤੁਸੀਂ ਖਾ ਗਏ। ਨਾਲੇ ਤਾਂ ਸਾਡਾ ਦੀਪ ਸਿੱਧੂ ਤੁਸੀਂ ਮਰਵਾ ਦਿੱਤਾ, ਅਵਤਾਰ ਖੰਡਾ ਤੁਸੀਂ ਮਰਵਾ ਦਿੱਤਾ, ਨਿੱਝਰ ਤੁਸੀਂ ਮਰਵਾ ਦਿੱਤਾ, ਪੰਜਵੜ ਤੁਸੀਂ ਮਰਵਾ ਦਿੱਤਾ, ਸਿੱਧੂ ਮੂਸੇਵਾਲਾ ਤੁਸੀਂ ਮਰਵਾ ਦਿੱਤਾ, ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਅੱਖ ਆ ਤੁਹਾਡੀ। ਇਹ ਸਿੱਖ ਹੀ ਨੇ ਜਿਹੜੇ ਬੇਗੈਰਤ ਨੇ, ਤੁਹਾਨੂੰ ਜਿਹੜੇ ਮੂੰਹ ਲਾਉਂਦੇ ਨੇ, ਤੁਹਾਡੀਆਂ ਜਿਹੜੀਆਂ ਇਹੋ ਜਿਹੀਆਂ ਚਗਲਾਂ ਸੁਣਦੇ ਨੇ। ਸੰਗ ਲਾਹ ਛੱਡਿਆ ਤੁਸੀਂ। ਸਿੱਖਾਂ ਤੇ ਤੁਸੀਂ ਕਟਾਸ ਕਰਦੇ ਹੋ, ਸਿੱਖਾਂ ਤੇ ਤੁਸੀਂ ਹਮਲੇ ਕਰਦੇ ਹੋ। ਜੇ ਕੋਈ ਸਿੱਖ ਤੁਹਾਡੇ ਤੇ ਕੋਈ ਵਾਰ ਕਰਦਾ ਗਾ, ਫਿਰ ਤੁਹਾਡੀਆਂ ਚੀਕਾਂ ਨਿਕਲ ਜਾਂਦੀਆਂ ਨੇ। ਅਸੀਂ ਤੁਹਾਡੇ ਧਰਮ ਦੇ ਵਿੱਚ ਟੰਗ ਨਹੀਂ ਅੜਾਉਂਦੇ। ਅਸੀਂ ਤਾਂ ਤੁਹਾਡੇ ਜਿਹੜੇ ਜਿੱਤਦੇ ਨੇ, 46% ਬੈਠੇ ਨੇ ਤੁਹਾਡੇ ਗੁੰਡੇ ਜਿੱਤੇ ਹੋਏ, ਅਸੀਂ ਕਦੇ ਉਹਨਾਂ ਨੂੰ ਨਹੀਂ ਕਿਹਾ ਕਦੇ। ਅਸੀਂ ਚੁੱਪ ਹਾਂ, ਅਸੀਂ ਆਪਣੇ ਧਰਮ ਦੇ ਵਿੱਚ ਬੈਠੇ ਹਾਂ। ਅਸੀਂ ਆਪਣਾ ਕੋਈ ਠਾਈਏ ਨਾ ਠਾਈਏ, ਅਸੀਂ ਤਾਂ ਭਾਈ ਜਿਹੜੇ ਜੇਲ੍ਹਾਂ ਦੇ ਵਿੱਚ 32-32 ਸਾਲ ਬੈਠੇ ਨੇ, ਅਸੀਂ ਤਾਂ ਉਹਨਾਂ ਨੂੰ ਵੀ ਲੜਾਵਾਂਗੇ ਚੋਣ। ਤੂੰ ਦੱਸ, ਲਾ ਲਾ ਜ਼ੋਰ ਜਿਹੜਾ ਤੇਥੋਂ ਲੱਗਦਾ ਗਾ। ਦੂਜੀ ਗੱਲ, ਇਹਨਾਂ ਦਾ ਛੱਡੋ ਖਹਿੜਾ ਇਹਨਾਂ ਦਾ, ਚਲੋ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਇਹ ਜਿਹੜੇ ਬੋਲਣ ਲਈ ਮਜਬੂਰ ਕਰ ਦਿੰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਇੱਕ ਜਾਂਦੇ ਜਾਂਦੇ ਜਿੱਥੇ ਫਤਿਹ ਬੁਲਾਈ ਹੈ ਸਿੰਘਾਂ ਨੂੰ, ਉੱਥੇ ਆਪਣੇ ਪਿਤਾ ਦੇ ਰਾਹੀਂ ਇੱਕ ਵੱਡਾ ਸੁਨੇਹਾ ਵੀ ਦੇ ਕੇ ਗਏ ਨੇ। ਸੁਨੇਹਾ ਕੀ ਆ ਕਿ ਨੌਜਵਾਨੋ, ਤੁਸੀਂ ਆਪਣੀਆਂ ਜਿਹੜੀਆਂ ਨੇ ਵੋਟਾਂ ਬਣਾ ਲਓ ਸ਼੍ਰੋਮਣੀ ਕਮੇਟੀ ਦੀਆਂ। ਸ਼੍ਰੋਮਣੀ ਕਮੇਟੀ ਵਿੱਚ ਵੀ ਮਸੰਦ ਬੈਠੇ ਨੇ, ਮਸੰਦ ਬਲਾਤਕਾਰੀ ਬੈਠੇ ਨੇ, ਠੱਗ ਬੈਠੇ ਨੇ, ਡਾਕੂ ਬੈਠੇ ਨੇ, ਚੋਰ ਬੈਠੇ ਨੇ, ਪੱਖੇ ਵੇਚਣ ਵਾਲੇ ਬੈਠੇ ਨੇ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਵਿੱਚ, ਬਲਾਤਕਾਰੀ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਨੇ।
ਮਸੰਦ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਨੇ, ਗੋਲਕਾਂ ਦਾ ਰੁਪਈਆ ਖਾਣ ਵਾਲੇ ਤੁਹਾਡੀ ਸ਼੍ਰੋਮਣੀ ਕਮੇਟੀ 'ਚ ਬੈਠੇ ਨੇ। ਮੈਂ ਪਰਦੇ ਨੰਗੇ ਕਰੂੰ ਤੁਹਾਡੇ ਕੱਲੇ ਕੱਲਿਆਂ ਦੇ। ਭਾਈ ਅੰਮ੍ਰਿਤਪਾਲ ਸਿੰਘ ਨੇ ਸੱਚ ਕਹੀ ਆ ਕਿ ਤੁਸੀਂ ਵੋਟਾਂ ਬਣਾਓ ਸ਼੍ਰੋਮਣੀ ਕਮੇਟੀ ਦੀਆਂ, ਉਹ ਨੌਜਵਾਨ ਖੜੇ ਕਰੋ ਜਿਹੜੇ ਸਿੱਖ ਕੌਮ ਲਈ ਤਤਪਰ ਹੋਣ, ਮਰਨ ਲਈ ਤਿਆਰ ਹੋਣ, ਨਾ ਕਿ ਵਜ਼ੀਰੀਆਂ ਤੇ ਕੁਰਸੀਆਂ ਸਾਨੂੰ ਚਾਹੀਦੀਆਂ ਨੇ। ਇਹਨਾਂ ਨੇ ਜਿਹੜਾ ਤੁਸੀਂ ਤਾਂ ਆਪਣਾ ਇੱਕ ਪ੍ਰਣ ਕਰ ਲਓ ਸਿੱਖ ਕੌਮ, ਜੇ ਤੁਸੀਂ ਨਵਾਂ ਅਕਾਲੀ ਦਲ ਬਣਾਉਣੇ ਹੋ, ਜੇ ਤੁਸੀਂ ਉਹ ਉੱਪਰ ਆਪਣਾ ਸੁਖਬੀਰ ਬਾਦਲ ਵਾਂਗੂ ਕੜੀ ਘੋਲਣੀ ਆ, ਫਿਰ ਤਾਂ ਵੱਖਰੀ ਗੱਲ ਆ। ਜੇ ਤੁਸੀਂ ਸੁਚੱਜੇ ਢੰਗ ਦੇ ਨਾਲ ਅਕਾਲੀ ਦਲ ਬਣਾਉਣੇ ਹੋ ਜਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਚੁਣਦੇ ਹੋ, ਤੇ ਜਿਹੜੇ ਮੁਲਾਜ਼ਮ ਗਲਤੀ ਕਰਦੇ ਆ ਤੇ ਉਹਨਾਂ ਨੂੰ ਕੱਢ ਕੇ ਪਰੇ ਮਾਰੋ। ਸ਼ਰਾਬਾਂ ਤੁਸੀਂ ਪੀ ਜਾਂਦੇ ਹੋ। ਇੱਥੇ ਭੂਰੀ ਵਾਲਾ ਸਾਧ ਜਦੋਂ ਆਇਆ ਸੀ ਤਲਵੰਡੀ ਸਾਬੋ, ਉੱਥੇ ਇੱਕ ਫੜਿਆ ਗਿਆ ਬਲਾਤਕਾਰ ਉਹ ਜਿਹੜਾ ਕਰਦਾ ਸੀ, ਚਾਰ ਪੰਜ ਜਾਣੇ ਜਾ ਕੇ ਮੱਕੜ ਨੂੰ ਰੁਪਈਏ ਦੇ ਕੇ ਇੱਥੋਂ ਦਾ ਇੱਕ ਮੈਂਬਰ ਆ ਤੇ ਉਹ ਛੁਡਾ ਲਿਆਉਂਦਾ ਗਾ ਉਹਨਾਂ ਨੂੰ। ਇੱਥੋਂ ਦੇ ਗੁਰਦੁਆਰੇ ਦੇ ਦੋ ਤਿੰਨ ਨੇ ਬਲਾਤਕਾਰੀ, ਉਹਦੀ ਡਿਊਟੀ ਤਲਵੰਡੀ ਸਾਬੋ ਲਾ ਦਿੰਦੇ, ਕਦੇ ਉੱਧਰ ਬਦਲ ਦਿੰਦੇ, ਕਦੇ ਉੱਧਰ ਬਦਲ ਦਿੰਦੇ ਆ। ਇੱਥੇ ਫੀਮ ਖਾਂਦੇ ਨੇ, ਮੋਟੀ ਮੋਟੀ ਫੀਮ ਤੁਹਾਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਆ, ਭੁੱਕੀਆਂ ਖਾਂਦੇ ਨੇ, ਗੋਲੀਆਂ ਖਾਂਦੇ ਨੇ। ਤੁਸੀਂ ਉਹਨਾਂ ਤੇ ਕਦੋਂ ਨੱਥ ਪਾਓਗੇ? ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੀ ਜਿਹੜੀ ਇੱਕ ਇੱਕ ਗੱਲ ਆ ਜਿਹੜੀ, ਉਹਨੂੰ ਕਬੂਲ ਕਰਿਆ ਕਰੋ। ਨੌਜਵਾਨੋ, ਜੇ ਸਿੱਖੀ ਨੂੰ ਬਚਾਉਣਾ, ਜੇ ਤੁਸੀਂ ਆਪਣਾ ਧਰਮ ਬਚਾਉਣਾ, ਨਹੀਂ ਤਾਂ ਤੁਹਾਡੇ ਤੇ ਬਾਹਰੀ ਹਮਲੇ ਵੀ ਹੋ ਰਹੇ ਨੇ, ਅੰਦਰ ਹਮਲੇ ਵੀ ਹੋ ਰਹੇ ਨੇ। ਸਿੱਖ ਕੌਮ ਨੂੰ ਜਿਹੜਾ ਤੁਹਾਡੀ ਨੂੰ ਖਤਮ ਕਰਨ ਤੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈਗਾ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜੀ ਸੋਚ ਆ, ਉਹ ਤੋਂ ਸੋਚ ਤੋਂ ਡਰਦੇ ਨੇ ਸਰਕਾਰ, ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਕੋਈ ਹੱਥ ਵਿੱਚ ਬੰਬ ਚੱਕੀ ਬੈਠਾ, ਨਾ ਕੋਈ ਤੋਪ ਚੱਕੀ ਬੈਠਾ ਗਾ। ਉਹਦੀ ਸੋਚ ਤੋਂ ਡਰਦੇ ਨੇ ਕਿ ਉਹ ਨੌਜਵਾਨ ਦੀ ਜਿਹੜੀ ਉੱਚੀ ਸੋਚ ਆ, ਉਹਦੀ ਸੋਚ ਦੇ ਮਗਰ ਜਿਹੜੇ ਲੱਖਾਂ ਨੌਜਵਾਨ ਨੇ, ਉਹਦੀ ਗੱਲ ਸੁਣਨ ਨੂੰ ਤਿਆਰ ਨੇ। ਤੇ ਤੁਸੀਂ ਜਿਹੜੀ ਵਜ਼ੀਰੀਆਂ ਲਈ ਬੈਠੇ ਹੋ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦੀਆਂ ਜਿਹੜੀਆਂ ਕੁਰਸੀਆਂ ਲਈ ਬੈਠੇ ਹੋ, ਤੁਹਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਤੁਹਾਨੂੰ ਸਿੱਖ ਚੁੱਭਦੇ ਨੇ, ਤੁਹਾਨੂੰ ਉਹਨਾਂ ਨੌਜਵਾਨਾਂ ਦੀ ਸੋਚ ਚੁੱਭਦੀ ਆ ਕਿ ਜਿਹੜੇ ਨੌਜਵਾਨ ਆਪਣੇ ਧਰਮ ਦੇ ਵਿੱਚ ਪੱਕੇ ਨੇ, ਤਤਪਰ ਨੇ, ਜਿਹੜੇ ਕੌਮ ਨੂੰ ਕਹਿੰਦੇ ਨੇ ਕਿ ਨੌਜਵਾਨੋ, ਜੇਕਰ ਤੁਸੀਂ ਮਰਨਾ, ਨਸ਼ੇ ਦੇ ਟੀਕੇ ਲਾ ਲਾ ਮਰੀ ਜਾਂਦੇ ਹੋ ਤੇ ਸਿੱਖ ਕੌਮ ਦੇ ਲਈ ਜੂਝ ਕੇ ਸ਼ਹੀਦੀਆਂ ਪਾਓ। ਇਹ ਕੋਈ ਮਾੜੀ ਗੱਲ ਨਹੀਂ, ਇਹ ਕੋਈ ਪਹਿਲਾ ਇਤਿਹਾਸ ਨਹੀਂ।
ਅੱਜ ਜਿਹੜਾ ਕੌਮ ਦੇ ਵਿੱਚ ਐਡਾ ਨਿਘਾਰ ਆ ਚੁੱਕਿਆ ਗਾ, ਇਸ ਨੂੰ ਦੂਰ ਕਰਨਾ ਚਾਹੀਦਾ। ਹਰ ਸਿੱਖ ਕੌਮ ਦਾ ਫਰਜ਼ ਬਣਦਾ ਗਾ। ਸ਼੍ਰੋਮਣੀ ਕਮੇਟੀ ਦੇ ਵੋਟਾਂ ਵੀ ਬਣਾਓ, ਇਹਨਾਂ ਮਸੰਦਾਂ ਨੂੰ ਵੀ ਬਾਹਰ ਕੱਢੋ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਹੈਗਾ, ਉਹਦੀ ਸੋਚ ਤੋਂ ਡਰਦੀਆਂ ਸਰਕਾਰਾਂ। ਤੇ ਮੈਨੂੰ ਇੱਕ ਇਹ ਨਹੀਂ ਲੱਗਦਾ ਕਿ ਹੁਣ ਦੁੱਖ ਨਾਲ ਗੱਲ ਕਹਿਣੀ ਪੈ ਰਹੀ ਆ, ਚਲੋ ਹੋ ਸਕਦਾ ਕਿ ਕੋਈ ਉਤਰਾਅ ਚੜ੍ਹਾਅ ਆ ਜੇ, ਮੈਂ ਨਹੀਂ ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਬਾਹਰ ਕੱਢੂਗੀ। ਇਹ ਬਹੁਤ ਵੱਡਾ ਸਵਾਲ ਆ ਮੇਰਾ ਸਿੱਖ ਕੌਮ ਨੂੰ, ਕਿ ਸਿੱਖ ਕੌਮ ਨੂੰ ਜਿਹੜਾ ਮੇਰਾ ਸਵਾਲ ਆ ਕਿ ਤੁਹਾਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਛੇਤੀ ਬਾਹਰ ਛੱਡ ਦੇਣਗੇ? ਇਹ ਜਿਸ ਤਰ੍ਹਾਂ ਭਾਈ ਜਗਤਾਰ ਸਿੰਘ ਹਵਾਰਾ, ਤਾਰਾ ਭੁੱਲਰ, ਭਿਉਰਾ, ਬਲਵੰਤ ਸਿੰਘ ਰਾਜੋਆਣਾ, ਜਿੰਨੇ ਸਿੰਘ ਬੈਠੇ ਨੇ, ਇਹ ਉਹਨਾਂ ਵਾਂਗੂ ਬੰਦੀ ਰੱਖਣਾ ਚਾਹੁੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ। ਤੁਸੀਂ ਵੇਖ ਲਿਓ ਕਿ ਇਹ ਜਿਹੜੀ ਸਰਕਾਰ ਆ, ਹਕੂਮਤ ਆ ਜਿਹੜੀ, ਇਹ ਛੇਤੀ ਛੇਤੀ ਜਿਹੜਾ ਇਹ ਧੱਕਾ ਜ਼ਰੂਰ ਕਰੂਗੀ, ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਤੇ ਬੈਠਿਆਂ ਤੇ ਹੋਰ ਪਰਚੇ ਪਾਊਗੀ। ਅੱਜ ਦੀ ਗੱਲ ਤੁਸੀਂ ਯਾਦ ਰੱਖ ਲਿਓ, ਵੀਡੀਓ ਨੂੰ ਸਾਂਭ ਕੇ ਰੱਖ ਲਿਓ। ਕੱਲ੍ਹ ਨੂੰ ਕਹਿ ਦਿੰਦਾ ਬੰਦਾ ਕਿ ਨਹੀਂ ਕਿਹਾ। ਇਹ ਗੱਲ ਬਹੁਤ ਜਿਹੜੀ ਵਿੱਚੋਂ ਨਿਕਲ ਕੇ ਆ ਰਹੀ ਆ ਸੂਤਰਾਂ ਦੇ ਮੁਤਾਬਕ ਕਿ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਣਾ ਚਾਹੁੰਦੀ ਆ, ਬਾਹਰ ਕੱਢਣਾ ਨਹੀਂ ਚਾਹੁੰਦੀ। ਨਾ NSA ਤੋੜੇ, ਐ ਨਹੀਂ ਪਤਾ ਹੋਰ ਜਿਹੜੇ ਕਾਨੂੰਨ ਨਵੇਂ ਨਵੇਂ ਘੜੇ ਜਾਂ ਉਹ ਤੋਂ ਕੋਈ ਅਜਿਹਾ ਬਿਆਨ ਦਵਾਵੇ। ਸਰਕਾਰਾਂ ਬੜੀਆਂ ਚਾਲਾਂ ਚੱਲਦੀਆਂ ਨੇ, ਏਜੰਸੀਆਂ ਬੜੀਆਂ ਚਾਲਾਂ ਚੱਲਦੀਆਂ ਨੇ, ਇਹ ਆਪਣੀਆਂ ਚਾਲਾਂ ਚੱਲਣਗੀਆਂ। ਪਰ ਸਿੱਖ ਕੌਮ ਨੂੰ ਬੇਨਤੀ ਹੈ ਕਿ ਤੁਸੀਂ ਇਕੱਠੇ ਹੋ ਜਾਓ ਪਹਿਲਾਂ। ਤੁਸੀਂ ਜਦੋਂ ਸਾਰੇ ਰੁਲ ਖੁਲ ਜਾਂਦੇ ਹੋ, ਕੋਈ ਉੱਧਰ ਤੁਰਿਆ ਫਿਰਦਾ, ਕੋਈ ਉੱਧਰ ਤੁਰਿਆ ਫਿਰਦਾ, ਜਦੋਂ ਤੁਹਾਡੇ ਕਿਸੇ ਨੌਜਵਾਨ ਨੂੰ ਸ਼ਹਾਦਤ ਦੇਣੀ ਪੈਂਦੀ ਆ, ਫਿਰ ਤੁਸੀਂ ਮਗਰੋਂ ਚੀਰਨੇ ਪਾਉਣੇ ਹੋ ਜਾਂ ਆਪਾਂ ਕਹਿ ਦਈਏ ਕਿ ਮਗਰਮੱਛ ਵਾਲੇ ਤੁਸੀਂ ਹੰਝੂ ਬਹਾਉਣੇ ਹੋ। ਤੇ ਇੰਨੀ ਵੀਡੀਓ ਲੰਬੀ ਹੁੰਦੀ ਆ। ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੂੰ ਮਿਲਿਆ ਗਾ, ਜਿਨ੍ਹਾਂ ਨੇ ਨੌਜਵਾਨਾਂ ਨੇ ਉਹਦੇ ਨੌਜਵਾਨ ਦੇ ਦਰਸ਼ਨ ਕੀਤੇ ਨੇ ਤੇ ਜਿਹੜੇ ਨੌਜਵਾਨ ਉਹਦੀ ਸੋਚ ਮੁਤਾਬਕ ਚੱਲਦੇ ਨੇ। ਸਾਡੀ ਸੋਚ, ਸਾਡੇ ਉਹ ਸਿੰਘ ਬੈਠੇ ਨੇ ਜਿਹੜੇ ਜੇਲ੍ਹਾਂ ਦੇ ਵਿੱਚ, ਅਸੀਂ ਸੋਚ ਜਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਲੈਣੀ ਆ। ਸਾਡਾ ਓਟ ਆਸਰਾ ਗੁਰੂ ਗ੍ਰੰਥ ਸਾਹਿਬ ਹੋਣਾ ਚਾਹੀਦਾ, ਨਾ ਕਿ ਕੋਈ ਮੜ੍ਹੀ ਮਸਾਣੀ ਵਾਲਾ ਜਾਂ ਕੋਈ ਹੋਰ ਦੇਹਧਾਰੀ ਪਖੰਡੀ ਨਹੀਂ ਹੋਣਾ ਚਾਹੀਦਾ। ਤੇ ਜਿਹੜੇ ਆ ਸਰਸੇ ਵਾਲੇ ਵਰਗੇ।